ਕੀ ਹਾਲ ਆ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlogs channel ਤੇ। ਲਓ ਵੀ ਲੱਗ ਪਿਆ ਆਪਾਂ ਜਵਾਰ ਦਾ ਛਿੱਟਾ ਦੇਣ। ਤੁਹਾਡੇ ਸਾਹਮਣੇ ਆਪਾਂ ਜਵਾਰ ਦਾ ਛਿੱਟਾ ਦੇਈ ਜਾਂਦੇ ਆ। ਤੇ ਇਦੋਂ ਪਹਿਲਾਂ ਇਹਦੇ ਵਿੱਚ ਖਿਲਾਰੀ ਆ ਡਾਈ। ਆਪਾਂ ਬੀਜਦੇ ਹਾਂ ਅੱਜ ਪੱਠੇ, ਤੇ ਪੱਠੇ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਜਵਾਰ ਬੀਜਦੇ ਹਾਂ, ਮੱਕ ਅਜੇ ਨਹੀਂ ਬੀਜਦੇ। ਤੇ ਮੱਕ ਨਾ ਬੀਜਣ ਦਾ ਕਾਰਨ ਹੈਗਾ ਬਈ ਥੋੜ੍ਹੀ ਜਿਹੀ ਗਰਮੀ ਆ, ਤੇ ਆਪਾਂ ਨੂੰ ਆਏ ਗਰਮੀ 'ਚ ਹੋਣਾ ਨਹੀਂ, ਜਵਾਰ ਹੋ ਜੂਗੀ। ਤੇ ਬਾਕੀ ਆਪਾਂ ਬੀਜੀ ਵੀ ਛਿੱਟੇ ਦੀ ਜਾਂਦੇ ਹਾਂ, ਆਪਾਂ ਇਹ ਮਸ਼ੀਨ ਨਾਲ ਨਹੀਂ ਬੀਜਦੇ, ਡਰਿਲ ਨਾਲ ਛਿੱਟੇ ਦੀ ਬੀਜੀ ਜਾਂਦੇ ਹਾਂ। ਤੇ ਪਹਿਲਾਂ ਆਪਾਂ ਜਿੰਨੀ ਜਵਾਰ ਬੀਜੀ ਸੀ ਸਾਰੀ ਮਸ਼ੀਨ ਨਾਲ ਬੀਜੀ ਸੀ, ਜਿਹੜੀ ਆਪਾਂ ਚਾਰੀ ਆ ਜਾਂ ਚਾਰੀ ਜਾਂਦੇ ਹਾਂ। ਤੇ ਇਹ ਆਪਾਂ ਖਿਲਾਰੀ ਜਾਂਦੇ ਹਾਂ ਜਵਾਰ। ਅੱਗੇ ਉਹ ਬਾਈ ਲੱਗਿਆ ਪਿਆ ਦੇਵ, ਉਹ ਟੇਢਾ ਛਿੱਟਾ ਦਿੰਦਾ, ਦੋ ਛਿੱਟੇ ਦਿੰਦੇ ਹਾਂ ਆਪਾਂ ਜਵਾਰ ਦੇ। ਤੇ ਉਹ ਖਿਲਾਰਦਾ ਟੇਢੀ ਤੇ ਆਪਾਂ ਖਿਲਾਰੀ ਜਾਂਦੇ ਹਾਂ ਲੰਮੀ ਕਿਆਰੇ 'ਚ। ਤੇ ਪਹਿਲਾਂ ਜਿਹੜੀ ਡਾਈ ਆ, DAP ਜਿਹਨੂੰ ਆਪਾਂ ਕਹਿੰਦੇ ਆ, ਉਹ ਖਿਲਾਰੀ ਬਾਈ ਨੇ। ਤੇ ਕੱਲ੍ਹ ਆਪਾਂ ਭੰਨ ਗਏ ਸੀ ਇਹਦੀ ਰੰਬੜ। ਰੰਬੜ ਹੁਣ ਤੁਸੀਂ ਸਮਝ ਹੀ ਜਾਂਦੇ ਹੋਵੋਗੇ, ਆਪਾਂ ਵਾਹ ਕੇ ਰੌਣੀ ਕੀਤਾ ਸੀ ਤੇ ਇਹਦੇ ਸੀਗੇ ਜਿਹੜੇ ਡਲੇ ਜੇ ਚਿੱਟੇ ਹੋ ਗਏ ਸੀ, ਤੇ ਉਹਨਾਂ ਦੇ ਉੱਤੋਂ ਆਪਾਂ ਮਾਰਤਾ ਸੁਹਾਗਾ ਜਦੋਂ ਕੱਲ੍ਹ ਬੱਤਰ ਜੀ ਆ ਗਿਆ। ਤੇ ਅੱਜ ਆਪਾਂ ਆ ਗਏ ਇਹਨੂੰ ਬੀਜਣ। ਚਲੋ ਵੇਖਦੇ ਹਾਂ ਕਿਵੇਂ ਉਗਦੀ ਆ। ਮੀਂਹ ਕਣੀ ਦੇ ਮਾਰਿਆਂ ਨੇ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਵੀ ਛਿੱਟੇ ਦੀ ਬੀਜਣ ਲੱਗੇ ਹਾਂ, ਨਹੀਂ ਤਾਂ ਆਪਾਂ ਮਸ਼ੀਨ ਨਾਲ ਹੀ ਬੀਜਣੀ ਸੀ। ਤੇ ਜੇ ਹੋਰ ਲੇਟ ਹੁੰਦਾ ਕੋਈ 10-15 ਦਿਨ ਤਾਂ ਆਪਾਂ ਮੱਕ ਹੀ ਬੀਜ ਦੇਣਾ ਸੀ। ਤੇ ਮੱਕ ਫਿਰ ਗਰਮੀ ਕਰਕੇ ਆਪਾਂ ਬੀਜਿਆ ਨਹੀਂ, ਆਪਾਂ ਬੀਜਤੀ ਜਵਾਰ। ਤੇ ਇਹ ਤੋਂ ਬਾਅਦ ਵਾਹਾਂਗੇ ਟਰੈਕਟਰ ਨਾਲ। ਟਰੈਕਟਰ ਦੀ ਵੀਡੀਓ ਨਹੀਂ ਤੁਹਾਨੂੰ ਦਿਸਣੀ ਕਿਉਂਕਿ ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀ ਉਦੋਂ। ਤੇ ਇਹ ਉਸੇ ਟਰੈਕਟਰ ਨਾਲ ਆਪਾਂ ਬੀਜੀ ਆ 2511 ਨਾਲ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ।